ਅ, ਮੈਨੂੰ ਅੱਧਾ ਘੰਟਾ ਹੋ ਗਿਆ ਬੈਠੀ ਨੂੰ। ਮੇਰਾ ਨਾਮ ਮੁਸਕਾਨ ਹੈ।
ਬੱਸਾਂ ਬੰਦ ਹੈਗੀਆਂ, ਪਤਾ ਸੀ ਹੜਤਾਲ?
ਨਹੀਂ, ਸਾਨੂੰ ਨਹੀਂ ਪਤਾ ਸੀ। ਮੈਂ ਤਾਂ ਕਦੋਂ ਦੀ ਵੇਟ ਕਰ ਰਹੀ ਹਾਂ ਬੱਸ ਦੀ ਵੀ ਆਏਗੀ ਤੇ ਮੈਂ ਜਾਣਾ ਸੀਗਾ। ਮੈਂ ਲੇਟ, ਮੈਂ ਬਠਿੰਡਾ ਜਾਣਾ ਸੀ।
ਮੁਸ਼ਕਲ ਆ ਰਹੀ ਹੈ?
ਹਾਂਜੀ, ਬਹੁਤ ਮੁਸ਼ਕਿਲ ਆ ਰਹੀ ਹੈ।
ਹੜਤਾਲ ਕੀਤੀ, ਤਿੰਨ ਦਿਨ ਬੱਸਾਂ ਬੰਦ ਰਹਿਣੀਆਂ ਹੈਗੀਆਂ।
ਤਿੰਨ ਦਿਨ ਬੰਦ ਸਨ, ਮੈਨੂੰ ਤਾਂ ਪਤਾ ਹੀ ਨਹੀਂ ਸੀ। ਮੈਂ ਤਾਂ ਲੌਂਗ ਰੂਟ ਜਾਣਾ ਹੁੰਦਾ, ਮੈਂ ਬਹੁਤ ਦੂਰੋਂ ਆਉਂਦੀ ਹਾਂ, ਇਹ ਤਾਂ ਬਹੁਤ ਮੁਸ਼ਕਿਲ ਹੋ ਜੂਗੀ ਮੈਨੂੰ। ਹਾਂਜੀ, ਮੈਂ ਡੇਲੀ ਰੋਡਵੇਜ਼ ਤੇ ਜਾਂਦੀ ਹਾਂ। ਮੈਨੂੰ ਪਤਾ ਹੀ ਨਹੀਂ ਸੀ ਅੱਜ ਰੋਡਵੇਜ਼ ਬੰਦ ਹੈ।
ਮੇਰਾ ਨਾਮ ਕਮਲ ਕੁਮਾਰ ਹੈ। ਮੈਂ ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ ਯੂਨੀਅਨ ਦਾ ਸੰਸਥਾਪਕ ਹਾਂ। ਜਿਹੜੀ ਆਹ ਹੜਤਾਲ ਹੈ, ਤਿੰਨ ਦਿਨ ਵਾਸਤੇ ਐਲਾਨੀ ਗਈ ਹੈ, ਜੋ ਕਿ ਪਿਛਲੇ ਲੰਮੇ ਸਮੇਂ ਤੋਂ ਸਾਡੀ ਮੰਗਾਂ ਪਿੱਛੇ ਸਰਕਾਰ ਕੋਈ ਗੌਰ ਨਹੀਂ ਕਰ ਰਹੀ। ਇੱਕ ਜੁਲਾਈ ਇਸ ਸਾਲ ਜੇ ਮੀਟਿੰਗ ਹੋਈ ਸੀ ਮਾਨਯੋਗ ਮੁੱਖ ਮੰਤਰੀ ਨਾਲ, ਉਹਨੇ ਕਮੇਟੀ ਬਣਾਈ ਸੀ ਇੱਕ ਮਹੀਨੇ 'ਚ ਮੰਗਾਂ ਹੱਲ ਕਰਨ ਵਾਸਤੇ, ਪਰ ਉਹ ਇੱਕ ਸਾਲ ਬੀਤ ਗਿਆ, ਸਾਡੀ ਮੰਗਾਂ ਦਾ ਕੋਈ ਸਾਰਥਕ ਹੱਲ ਨਹੀਂ ਕੀਤਾ ਗਿਆ। ਇਹਦੇ ਮਤਲਬ ਮਾਨਯੋਗ ਮੁੱਖ ਮੰਤਰੀ ਦੀ ਜਿਹੜੇ ਆਰਡਰ ਸੀ, ਉਹਨਾਂ ਦੀ ਕੋਈ ਪਰਵਾਹ ਨਹੀਂ ਕੀਤੀ ਗਈ ਡਿਪਾਰਟਮੈਂਟ ਵੱਲੋਂ। ਤੇ ਸਾਨੂੰ ਕਿਹਾ ਗਿਆ ਸੀ ਵੀ ਦੇਖੋ, ਤੁਹਾਨੂੰ ਪੱਕੇ ਕੀਤਾ ਜਾਊਗਾ, ਪਰ ਨਹੀਂ ਕੀਤਾ ਗਿਆ। ਹੁਣ ਕੀ ਹੈ, ਪਿਛਲੇ ਦਿਨ ਅਸੀਂ ਡਾਇਰੈਕਟਰ ਸਟੇਟ ਟਰਾਂਸਪੋਰਟ ਨਾਲ ਮੀਟਿੰਗ ਕੀਤੀ ਹੈ, ਜਿਹਦੇ 'ਚ ਉਹਨਾਂ ਨੇ ਕਲੀਅਰ ਕੀਤਾ ਵੀ ਤੁਹਾਡੀ ਮੰਗਾਂ ਵਾਸਤੇ ਅਸੀਂ ਫਾਈਲ ਬਣਾਏ ਸੀ ਪੱਕੇ ਕਰਨ ਵਾਸਤੇ ਤੇ ਕੰਟਰੈਕਟ ਤੇ ਲੈਣ ਵਾਸਤੇ। ਉਹ ਫਾਈਨੈਂਸ ਡਿਪਾਰਟਮੈਂਟ ਤੇ ਪਰਸਨਲ ਡਿਪਾਰਟਮੈਂਟ ਨੇ ਵਾਪਸ ਭੇਜਤੀ ਹੈ ਵੀ ਅਸੀਂ ਸਾਈਨ ਨਹੀਂ ਕਰਨੇ, ਪਹਿਲਾਂ ਮੁੱਖ ਮੰਤਰੀ ਸਾਈਨ ਕਰਾਓ। ਅਸੀਂ ਕਿਹਾ ਜੀ, ਸਾਡੀ ਮੁੱਖ ਮੰਤਰੀ ਨਾਲ ਮੀਟਿੰਗ ਕਰਾ ਦਿਓ। ਡਾਇਰੈਕਟਰ ਸਾਹਿਬ ਕਹਿੰਦੇ ਵੀ ਅਸੀਂ ਤਾਂ ਨਹੀਂ ਕਰਾ ਸਕਦੇ, ਅਸੀਂ ਲਿਖ ਕੇ ਭੇਜ ਸਕਦੇ। ਲਿਖ ਕੇ ਅਸੀਂ ਭੇਜਤੀ ਹੈ, ਤੁਸੀਂ ਆਪਦੇ ਲੈਵਲ ਤੇ ਮੀਟਿੰਗ ਲਿਓ ਮਾਨਯੋਗ ਮੁੱਖ ਮੰਤਰੀ ਦੀ, ਤੁਹਾਡਾ ਮਸਲਾ ਅਸੀਂ ਆਧੇ ਘੰਟੇ 'ਚ ਹੱਲ ਕਰਾ ਦਾਂਗੇ, ਤੇ ਮੀਟਿੰਗ ਮਿਲਣੀ ਚਾਹੀਦੀ ਹੈ। ਤੇ ਅਸੀਂ ਮਾਨਯੋਗ ਮੁੱਖ ਮੰਤਰੀ ਦੀ ਮੀਟਿੰਗ ਲੈਣ ਵਾਸਤੇ, ਉਹਨਾਂ ਨਾਲ ਉਹਨਾਂ ਤੋਂ ਆਪਦਾ ਮੰਗਾਂ ਹੱਲ ਕਰਾਉਣ ਵਾਸਤੇ ਇਹ ਹੜਤਾਲ ਰੱਖੀ ਹੈ। ਅੱਜ ਅਸੀਂ ਸ਼ਾਂਤੀਮਈ ਇੱਥੇ ਹੜਤਾਲ ਰੱਖੀ, ਕਿਉਂਕਿ ਅੱਜ ਦੇਸ਼ ਵਿਆਪੀ ਹੜਤਾਲ ਵੀ ਹੈ ਤੇ ਸਾਡੀ ਵੀ ਹੈ। ਇਹ ਤਿੰਨ ਦਿਨ ਰਹਿਣ ਵਾਲੀ ਹੈ ਜੀ, ਨੌਂ, ਦਸ, ਗਿਆਰਾਂ। ਤੇ ਦਸ ਤਰੀਕ ਨੂੰ ਅਸੀਂ ਮਾਨਯੋਗ ਮੁੱਖ ਮੰਤਰੀ ਦੇ ਰਿਹਾਇਸ਼ ਤੇ ਚੱਲੇ ਹਾਂ ਕਿ ਭਾਈ ਸਾਡਾ ਕੋਈ ਹੱਲ ਕਰੋ, ਵੀ ਅੱਗੇ ਤਿੰਨ ਸਰਕਾਰਾਂ ਸਾਨੂੰ ਬੇਵਕੂਫ ਬਣਾ ਕੇ ਚਲੀ ਗਈਆਂ, ਤੁਸੀਂ ਸਾਨੂੰ ਵਾਅਦਾ ਕੀਤਾ ਸੀ ਤੁਹਾਡਾ ਮਸਲਾ ਹੱਲ ਕਰਾਂਗੇ। ਖੁਦ ਮੁੱਖ ਮੰਤਰੀ ਸਾਹਿਬ ਨੇ, ਕੰਡਕਟਰ ਸਾਡੇ ਮਿਲੇ, ਉਹ ਕਹਿੰਦੇ ਆ ਜਿਹਨੂੰ ਸੋਲਾਂ ਸੋਲਾਂ ਸਾਲ ਹੋ ਗਏ, ਖੁਦ ਸੰਸਦ 'ਚ ਸਾਡੇ ਵਾਸਤੇ ਉਦੋਂ ਬੋਲੇ ਆ ਵੀ ਇਹਨਾਂ ਨਾਲ ਸ਼ੋਸ਼ਣ ਹੋ ਰਿਹਾ, ਠੇਕੇਦਾਰ ਇਹਨਾਂ ਨਾਲ ਸ਼ੋਸ਼ਣ ਕਰ ਰਿਹਾ, ਠੇਕੇਦਾਰ ਕੱਢ ਕੇ ਤੇ ਇਹਨਾਂ ਨੂੰ ਸਿੱਧੇ ਰੈਗੂਲਰ ਮਹਿਕਮੇ 'ਚ ਰੱਖਿਆ ਜਾਊਗਾ ਤੇ ਪੱਕੇ ਕੀਤਾ ਜਾਊਗਾ। ਅੱਜ ਉਹੀ ਮੁੱਖ ਮੰਤਰੀ ਸਾਡੀ ਗੱਲ ਨਹੀਂ ਸੁਣਦੇ ਪਏ, ਸਾਡਾ ਮਸਲਾ ਨਹੀਂ ਹੱਲ ਕਰਦੇ ਪਏ। ਤੋ ਅਸੀਂ ਅੱਜ ਕੱਲ੍ਹ ਨੂੰ, ਅੱਜ ਤਾਂ ਇੱਥੇ ਸ਼ਾਂਤੀਮਈ ਬੈਠੇ ਆ ਧਰਨੇ ਤੇ, ਕੱਲ੍ਹ ਨੂੰ ਅਸੀਂ ਸਾਰੇ ਚੰਡੀਗੜ੍ਹ ਸੀਐਮ ਹਾਊਸ ਜਾਵਾਂਗੇ, ਉਹਨਾਂ ਤੋਂ ਮੰਗਾਂ ਮੰਗਾਂਗੇ, ਸਾਡਾ ਮਸਲਾ ਹੱਲ ਕਰੋ, ਸਾਨੂੰ ਪੱਕੇ ਕਰੋ, ਜਿਵੇਂ ਮਰਜ਼ੀ ਕਰੋ, ਸਾਨੂੰ ਨਹੀਂ ਪਤਾ।
ਲੱਗਦਾ ਕਿ ਪਹਿਲਾਂ ਜਿੰਨੇ ਵੀ ਹੜਤਾਲਾਂ ਵੀ ਕੀਤੀਆਂ ਤੁਸੀਂ ਔਰ ਉੱਥੇ ਪ੍ਰਦਰਸ਼ਨ ਵੀ ਕਰਦੇ ਰਹੇ ਹੈਗੇ ਹੋ, ਹਜੇ ਤੱਕ ਹੱਲ ਨਹੀਂ ਹੋਇਆ।
ਇਹ
ਹੁਣ ਲੱਗਦਾ ਕਿ ਹੱਲ ਹੋ ਜਾਊਗਾ?
ਦੇਖੋ ਜੀ, ਇਹਨਾਂ ਸਰਕਾਰ ਜਦੋਂ ਦੀ ਬਣੀ ਹੈ, ਉਹਦਾ ਦਾ ਕੋਈ ਵੀ ਠੋਸ ਹੱਲ ਨਹੀਂ ਹੋਇਆ। ਇੱਥੋਂ ਤੱਕ ਤਨਖਾਹ ਜਿਹੜੀ ਸੀ ਸਾਡੀ ਕਦੇ ਵੀ ਸੱਤ ਤਰੀਕ ਤੋਂ ਲੇਟ ਨਹੀਂ ਹੁੰਦੀ ਸੀ, ਹੁਣ ਤਨਖਾਹ ਵੀ ਪੰਦਰਾਂ ਪੰਦਰਾਂ ਦਿਨ, ਮਹੀਨਾ ਮਹੀਨਾ ਲੇਟ ਹੁੰਦੀ ਹੈ। ਤੇ ਪੱਕੇ ਮੰਗਾਂ ਦਾ ਹੱਲ ਹੋਣਾ ਹੀ ਕੀ ਫਿਰ? ਤੇ ਇਹਨਾਂ ਦੇ ਮੁੱਖ ਮੰਤਰੀ ਕਹਿਣ ਤੋਂ ਬਾਵਜੂਦ ਜਦੋਂ ਹੱਲ ਨਹੀਂ ਕੀਤਾ ਮੰਗਾਂ ਦਾ, ਫਿਰ ਇਹਨਾਂ ਨੂੰ ਕੀ ਹੱਲ ਹੈ? ਹਾਂ, ਇੱਕ ਉਮੀਦ ਰੱਖੀ ਹੈ ਵੀ ਇਹਨਾਂ ਨੇ ਕੱਲ੍ਹ ਦਾ ਇਜਲਾਸ ਬੁਲਾਇਆ ਲੋਕਾਂ ਵਾਸਤੇ ਵੀ ਉਹਨਾਂ ਦਾ ਮਸਲਾ ਹੱਲ ਕਰਾਂਗੇ। ਜੇ ਦਸ ਤਰੀਕ ਦੇ ਇਜਲਾਸ ਇਜਲਾਸ 'ਚ ਸਾਨੂੰ ਪੱਕੇ ਕਰਦੇ ਆ, ਅਸੀਂ ਜਾਣਾ ਹੈਗਾ ਉਹਨਾਂ ਨੇ, ਇਹ ਨਹੀਂ ਅਸੀਂ ਰੁਕਣਾ, ਅਸੀਂ ਜਾਣਾ ਹੈ। ਜੇ ਸਾਨੂੰ ਪੱਕੇ ਕਰ ਦਿਆਂਗੇ ਤਾਂ ਅਸੀਂ ਧੰਨਵਾਦ ਕਰ ਆਵਾਂਗੇ, ਤੇ ਜੇ ਨਹੀਂ ਕਰਿਆ ਤਾਂ ਫਿਰ ਅਸੀਂ ਜਾਣਾ ਹੀ ਹੈ।
ਹੁਣ ਨਹੀਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਿਸ ਤਰ੍ਹਾਂ ਦੇ ਨਾਲ?
ਚਲੀ ਜਾਂਦੀ ਗੱਲਬਾਤ ਹੈ, ਟਰਾਂਸਪੋਰਟ ਮੰਤਰੀ ਤੇ ਪ੍ਰਮੁੱਖ ਸਕੱਤਰ ਨਾਲ ਗੱਲਬਾਤ ਚਲੀ ਜਾਂਦੀ, ਸਾਡਾ ਮੀਟਿੰਗ ਕਰ ਲਿਓ, ਹੜਤਾਲ ਖੋਲ ਦਿਓ। ਉਹ ਸਾਡਾ ਫੈਸਲਾ ਜਥੇਬੰਦੀ ਵੱਲੋਂ ਵੀ ਅੱਜ ਕੱਲ੍ਹ ਕੁਝ ਲੈਣਾ ਹੈ, ਕੱਲੀ ਜ਼ੁਬਾਨੀ ਲਿਖਤੀ ਚਿੱਠੀ ਲੈ ਕੇ ਮੀਟਿੰਗ ਦੀ ਹੜਤਾਲ ਨਹੀਂ ਖੁੱਲਣੀ ਜੀ।
ਸਾਡੀ ਅੱਜ ਨੌ, ਦਸ ਤੇ ਗਿਆਰਾਂ ਜੁਲਾਈ ਦੀ ਜਿਹੜੀ ਹੜਤਾਲ ਹੈ, ਪਰ ਸਰਕਾਰ ਆ ਜਿਹੜੀ ਉਹ ਬਿਲਕੁਲ ਸੁੱਤੀ ਪਈ ਹੈ, ਕੁੰਭਕਰਨ ਦੀ ਨੀਂਦ ਸੁੱਤੀ ਹੈ। ਜਿੱਥੇ ਅਸੀਂ ਉਮੀਦਾਂ ਲਾਈਆਂ ਸੀ ਵੱਡੀਆਂ ਸਰਕਾਰ ਤੋਂ ਕਿ ਸਾਡੀਆਂ ਸਾਰਥਕ ਮੰਗਾਂ ਦਾ ਹੱਲ ਆ ਜਿਹੜਾ ਉਹ ਪੂਰਨ ਤੌਰ ਤੇ ਕਰਨਗੇ, ਪਰ ਸਰਕਾਰ ਬਿਲਕੁਲ ਹੈ ਜਿਹੜੀ ਉਹ ਜੁਮਲੇਬਾਜ਼ੀ ਤੇ ਉਤਰੀ ਹੋਈ ਹੈ। ਬਿਲਕੁਲ ਵੀ ਇਸ ਹੜਤਾਲ ਦਾ ਹਜੇ ਤੱਕ ਜਿਹੜਾ ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕੀ। ਲੋਕ ਆ ਜਿਹੜੇ ਪਰੇਸ਼ਾਨ ਹੋ ਰਹੇ ਨੇ, ਸਰਕਾਰ ਨੂੰ ਵਿੱਤੀ ਘਾਟਾ ਜਿਹੜਾ ਲਗਾਤਾਰ ਪੈ ਰਿਹਾ, ਪਰ ਸਰਕਾਰ ਟਸ ਤੋਂ ਮਸ ਨਹੀਂ ਹੋਈ। ਹਜੇ ਤੱਕ ਕਿਸੇ ਤਰ੍ਹਾਂ ਦਾ ਕੋਈ ਮੀਟਿੰਗ ਦਾ ਸੱਦਾ ਜਿਹੜਾ ਸਾਨੂੰ ਲਿਖਤੀ ਪੜਤੀ ਨਹੀਂ ਆਇਆ।
ਤੇ ਮੰਗਾਂ ਕੀ ਨੇ ਮੇਨ ਜਿਹੜੀਆਂ ਗੱਲ ਕਰੀਏ ਵੀ ਲੰਮੇ ਸਮੇਂ ਤੋਂ ਹੈਗੀਆਂ ਤੁਹਾਡੀਆਂ, ਕਿਉਂਕਿ ਪਹਿਲਾਂ ਵੀ ਕਾਫੀ ਟਾਈਮ ਸੰਘਰਸ਼ ਕਰਦੇ ਰਹੇ ਹੋ ਹੈਗੇ ਹੋ ਔਰ ਅ, ਮੀਟਿੰਗਾਂ ਵੀ ਹੋਈਆਂ, ਕੋਈ ਗੱਲਬਾਤ ਨਹੀਂ ਹੋਈ?
ਬਿਲਕੁਲ ਜੀ, ਲਗਾਤਾਰ ਪਿਛਲੇ ਅਸੀਂ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਸਾ ਅਠਾਰਾਂ ਸਾਲਾਂ ਤੋਂ ਅਸੀਂ ਕੱਚੇ ਕੰਮ ਕਰਦੇ ਆ ਰਹੇ ਹਾਂ। ਵਿਭਾਗ ਸਾਡੀ ਮੇਨ ਮੰਗ ਹੈ ਜਿਹੜੀ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਆਊਟਸੋਰਸ ਮੁਲਾਜ਼ਮਾਂ ਤੋਂ ਠੇਕੇਦਾਰ ਬਾਹਰ ਕੱਢਣਾ, ਵਿਭਾਗ ਦੇ ਵਿੱਚ ਜਿਹੜਾ ਟਰਾਂਸਪੋਰਟ ਮਾਫੀਆ ਫੈਲਿਆ ਹੋਇਆ ਟਰਾਂਸਪੋਰਟ ਮਾਫੀਆ ਨੂੰ ਖਤਮ ਕਰਨਾ, ਵਿਭਾਗ ਦੇ ਵਿੱਚ ਦਸ ਹਜ਼ਾਰ ਬੱਸਾਂ ਦਾ ਪ੍ਰਬੰਧ ਕਰਨਾ ਤਾਂ ਜੋ ਜਿਹੜੀਆਂ ਸਾਡੀਆਂ ਮਹਿਲਾਵਾਂ ਨੂੰ ਜਾਂ ਸਾਡੇ ਪੰਜਾਬ ਦੀ ਆਬਾਦੀ ਆ ਉਹਨੂੰ ਠੀਕ ਤਰੀਕੇ ਨਾਲ ਜਿਹੜੀ ਸਰਕਾਰੀ ਸੁਵਿਧਾ ਉਹ ਮਿਲ ਸਕੇ।
ਅੱਜ ਅ, ਤੁਸੀਂ ਬੈਠੇ ਹੈਗੇ ਹੋ, ਨਾਲ ਹੋਰ ਯੂਨੀਅਨਾਂ ਦਾ ਵੀ ਸਹਿਯੋਗ ਰਿਹਾ, ਕਿਹੜੀਆਂ ਕਿਹੜੀਆਂ ਯੂਨੀਅਨਾਂ ਨੇ?
ਬਿਲਕੁਲ ਜੀ, ਨਾਲ ਨਾਲ ਅੱਜ ਜਿਹੜੇ ਚਾਰ ਕਾਲੇ ਕਾਨੂੰਨ ਸਾਡੇ ਦੇਸ਼ ਦੇ ਵਿੱਚ ਮੋਦੀ ਦੀ ਨਰਿੰਦਰ ਮੋਦੀ ਦੀ ਸਰਕਾਰ ਨੇ ਲੈ ਕੇ ਆਂਦੇ ਆ, ਉਹਨੂੰ ਵਾਪਸ ਕਰਾਉਣ ਵਾਸਤੇ, ਉਹਨਾਂ ਨੂੰ ਰੱਦ ਕਰਾਉਣ ਵਾਸਤੇ ਸਮੁੱਚੇ ਭਾਰਤ ਦੀਆਂ ਜਿੰਨੀਆਂ ਵੀ ਟ੍ਰੇਡ ਜਥੇਬੰਦੀਆਂ, ਸਮੁੱਚੇ ਭਾਰਤ ਦੀਆਂ ਟ੍ਰੇਡ ਜਥੇਬੰਦੀਆਂ, ਸਾਡੇ ਸੰਯੁਕਤ ਕਿਸਾਨ ਮੋਰਚੇ ਦੀਆਂ, ਨਾਨ ਪੋਲੀਟੀਕਲ, ਪੋਲੀਟੀਕਲ ਸਾਰਿਆਂ ਦਾ ਸਾਨੂੰ ਪੂਰਨ ਸਹਿਯੋਗ ਹੈ ਤੇ ਅਸੀਂ ਸਾਰੇ ਹੀ ਇੱਕ ਮੈਦਾਨ ਦੇ ਵਿੱਚ ਲੜ ਕੇ ਅੱਜ ਚਾਹੇ ਕੇਂਦਰ ਦੀ ਸਰਕਾਰ ਹੋਵੇ, ਚਾਹੇ ਉਹ ਪੰਜਾਬ ਦੀ ਸਰਕਾਰ ਹੋਵੇ, ਅਸੀਂ ਯੁੱਧ ਦੇ ਮੈਦਾਨ ਦੇ ਵਿੱਚ ਹਾਂ।
ਹੜਤਾਲ ਦਾ ਐਲਾਨ ਕੀਤਾ ਹੈਗਾ ਤਿੰਨ ਦਿਨ ਦਾ, ਔਰ ਇਸ ਦੌਰਾਨ ਮੰਨ ਲਓ ਕੋਈ ਅ, ਹੈ ਮੀਟਿੰਗ ਦਾ ਕੋਈ ਆਸ ਹੈ ਕਿ ਹੋ ਜੂਗੀ ਜਾਂ ਕੋਈ ਗੱਲਬਾਤ?
ਬਿਲਕੁਲ ਜੀ, ਸਾਨੂੰ ਮੁੱਖ ਮੰਤਰੀ ਪੰਜਾਬ ਤੋਂ ਬਿਲਕੁਲ ਆਸ ਹੈ ਕਿ ਜਿਹੜੀ ਟਰਾਂਸਪੋਰਟ ਵਿਭਾਗ ਦੇ ਵਿੱਚ ਕੱਚੇ ਮੁਲਾਜ਼ਮਾਂ ਨੇ ਹੜਤਾਲ ਦਾ ਬਿਗਲ ਵਜਾਇਆ, ਇਹ ਸਾਡੇ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਨੂੰ ਹਰਾਸਮੈਂਟ ਨਹੀਂ ਹੋਣ ਦੇਣਗੇ, ਸਰਕਾਰ ਨੂੰ ਜਿਹੜਾ ਵਿੱਤੀ ਘਾਟਾ ਪੈ ਰਿਹਾ ਉਹ ਨਹੀਂ ਪੈਣ ਦੇਣਗੇ। ਸੰਜੀਦਾ ਹੋ ਕੇ ਕੱਚੇ ਮੁਲਾਜ਼ਮਾਂ ਦੀਆਂ ਮੰਗਾਂ ਮੰਨ ਕੇ ਜਿਹੜਾ ਪੰਜਾਬ ਦਾ ਸਾਡਾ ਹੱਲ ਕਰਨਗੇ। ਜੇਕਰ ਹੱਲ ਨਾ ਕੀਤਾ ਤਾਂ ਕੱਲ੍ਹ ਨੂੰ ਅਸੀਂ ਮੁੱਖ ਮੰਤਰੀ ਪੰਜਾਬ ਦੇ ਬਾਰ ਦੇ ਵਿੱਚ ਚੰਡੀਗੜ੍ਹ ਜਾ ਕੇ ਜਿਹੜਾ ਆਪਦਾ ਰੋਸ ਧਰਨਾ, ਜਿਹੜਾ ਮੰਗਾਂ ਲੈ ਕੇ ਉੱਥੇ ਰੋਸ ਪ੍ਰਦਰਸ਼ਨ ਆ ਜਿਹੜਾ ਉੱਥੇ ਰੋਸ ਧਰਨਾ ਜਿਹੜਾ ਚੰਡੀਗੜ੍ਹ 'ਚ ਦੇਵਾਂਗੇ। ਜੇ ਫਿਰ ਵੀ ਨਾ ਮੰਨਿਆ ਤਾਂ ਅਸੀਂ ਹੋਰ ਆ ਜਿਹੜੇ ਤਿੱਖੇ ਸੰਘਰਸ਼ ਪਰਿਵਾਰਾਂ ਸਮੇਤ ਕਰਨ ਵਾਸਤੇ ਮਜਬੂਰ ਹੋਵਾਂਗੇ।
ਆਸ ਕੀ ਰੱਖੀ ਹੈਗੀ ਹੈ, ਕਿ ਭਰੋਸਾ ਹੀ ਹੈ, ਅ, ਕਿਉਂਕਿ ਕਾਫੀ ਪਹਿਲਾਂ ਵੀ ਅ, ਸੰਘਰਸ਼ ਹੋਏ ਨੇ।
ਨੇ ਸਾਨੂੰ ਉਮੀਦ ਆ ਵੀ ਲਾਰੇ ਆ ਜਿਹੜੇ ਉਹ ਸਾਡੇ ਮੁੱਖ ਮੰਤਰੀ ਸਾਹਿਬ ਦੇ ਜਿਹੜੀ ਜੁਮਲੇਬਾਜ਼ੀ ਆ ਉਹ ਖਤਮ ਹੋ ਗਈ ਹੋਊਗੀ। ਅਸੀਂ ਆਸ ਕਰਦੇ ਹਾਂ ਮੁੱਖ ਮੰਤਰੀ ਪੰਜਾਬ ਤੋਂ ਕਿ ਸਾਡੀਆਂ ਸਾਰਥਕ ਮੰਗਾਂ ਦਾ ਹੱਲ ਆ ਜਿਹੜਾ ਉਹ ਇਹਨਾਂ ਦਿਨਾਂ 'ਚ ਹੀ ਸਾਡੇ ਨਾਲ ਟੇਬਲ ਤੇ ਬੈਠ ਕੇ ਕਰਨਗੇ।